ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਇੱਥੇ ਬਣਾਉਣ ਲੱਗੇ ਹਾਂ ਕੜੀ ਚੌਲ। ਜਿਹੜੇ ਆਪਣੀ ਕੜੀ ਹੈ ਉਹ ਆਪਾਂ ਪਕੌੜਿਆਂ ਵਾਲੀ ਬਣਾਵਾਂਗੇ। ਉਸ ਵਾਸਤੇ ਆਪਾਂ ਸਭ ਤੋਂ ਪਹਿਲਾਂ ਜਿਹੜੇ ਪਕੌੜੇ ਆ ਉਹ ਤਿਆਰ ਕਰਦੇ ਹਾਂ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰਿਓ। ਫਿਰ ਆਪਾਂ ਹੁਣ ਸਭ ਤੋਂ ਪਹਿਲਾਂ ਕਰੀਏ ਪਕੌੜੇ ਨੂੰ ਤਿਆਰ। ਉਹਦੇ ਵਾਸਤੇ ਜੋ ਆਪਾਂ ਨੂੰ ਸਮਾਨ ਕਟਿੰਗ ਕਰਨਾ ਹੈ, ਆਲੂ ਵਗੈਰਾ, ਪਾਲਕ, ਗੰਢਾ, ਸਾਰਾ ਕੁਝ ਕਟਿੰਗ ਕਰਦੇ ਹਾਂ। ਇੱਥੇ ਆਪਾਂ ਸਭ ਤੋਂ ਪਹਿਲਾਂ ਪਕੌੜੇ ਬਣਾਉਣ ਲੱਗੇ। ਉਹਦੇ ਵਾਸਤੇ ਆਪਾਂ ਇੱਕ ਕੌਲੀ ਜਿਹੜੀ ਆ ਵੇਸਣ ਦੀ ਲਈ ਆ ਤੇ ਇੱਧਰ ਆਪਾਂ ਗੰਢੇ, ਆਲੂ ਇੱਦਾਂ ਪਤਲੇ ਪਤਲੇ ਕੱਟੇ ਆ, ਥੋੜੀ ਜਿਹੀ ਪਾਲਕ। ਇਹ ਆਪਾਂ ਹੁਣ ਇਹਦੇ ਵਿੱਚ ਸਾਰੀ ਰਲਾ ਲਾਂਗੇ ਤੇ ਲੂਣ, ਮਿਰਚ, ਹਲਦੀ, ਮਸਾਲਾ ਜੋ ਵੀ ਪਾਉਣਾ ਆਪਾਂ ਸਵਾਦ ਅਨੁਸਾਰ ਤਿਆਰ ਕਰਦੇ ਜਾਂਦੇ ਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੇ ਗੰਢੇ ਆ ਇਹ ਪਾ ਲਈਏ। ਕੜਾਈ ਦੇ ਵਿੱਚ ਤੇਲ ਰੱਖ ਦਿੱਤਾ ਸੀਗਾ ਕਿਉਂਕਿ ਫਿਰ ਓਨੇ ਟਾਈਮ ਨੂੰ ਗਰਮ ਹੋਊਗਾ, ਟਾਈਮ ਲੱਗ ਜਾਣਾ ਇਹਨੂੰ ਗਰਮ ਹੋਣ ਨੂੰ। ਫਿਰ ਆਪਾਂ ਹੁਣ ਚੰਗੀ ਤਰ੍ਹਾਂ ਰਲਾ ਲੈਣਾ ਆ ਸਾਰੇ ਨੂੰ ਇਦਾਂ ਕਰਕੇ। ਭਾਂਡਾ ਛੋਟਾ ਆ, ਨੈਕਸਟ ਟਾਈਮ ਤੋਂ ਨਾ ਵੱਡੇ ਭਾਂਡੇ 'ਚ ਕਰਿਆ ਕਰਨਾ ਹੈ। ਇਹਦੇ ਵਿੱਚ ਮਸਾਲੇ ਐਡ ਕਰਨ ਲੱਗੇ ਆ। ਇੱਕ ਚਮਚ ਲੂਣ ਦਾ, ਸਵਾਦ ਅਨੁਸਾਰ ਮਸਾਲਾ, ਕਲਰ ਦੇਣ ਨੂੰ ਹਲਦੀ, ਥੋੜੀ ਜਿਹੀ ਹਰੀ ਮਿਰਚ, ਸਾਡੀ ਮਿਰਚ ਕੌੜੀ ਹੈ ਨਹੀਂ। ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਧਨੀਆ ਕੱਟਿਆ ਸੀ ਤੇ ਉਹ ਆਪਾਂ ਕੱਟਿਆ ਹੋਇਆ ਧਨੀਆ ਜਿਹੜਾ ਉਹ ਮਿਕਸ ਕਰ ਲੈਂਦੇ ਹਾਂ। ਸੌਰੀ, ਕੱਟਿਆ ਹੋਇਆ ਨਹੀਂ, ਕੁੱਟਿਆ ਹੋਇਆ ਧਨੀਆ। ਕੁੱਟਿਆ ਹੋਇਆ ਧਨੀਆ ਜਿਹੜਾ ਆਪਾਂ ਉਹ ਮਿਕਸ ਕਰ ਲਿਆ ਆ। ਹੁਣ ਇਹਦੇ ਵਿੱਚ ਦਹੀਂ ਐਡ ਕਰ ਲਈਏ। ਇੱਧਰ ਆਪਾਂ ਜਿਹੜੇ ਆ ਦੋ ਚਮਚੇ ਦਹੀਂ ਦੇ ਐਡ ਕਰ ਲਾਂਗੇ। ਦੋ ਤੋਂ ਤਿੰਨ ਕਰਨੇ, ਤਿੰਨ ਕਰ ਲਓ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜੇ ਆਪਾਂ ਨੂੰ ਵੇਸਣ ਥੋੜਾ ਬਹੁਤ ਘੱਟ ਲੱਗੂਗਾ, ਆਪਾਂ ਨਾਲ ਇਹਦੇ ਵਿੱਚ ਵੇਸਣ ਵੀ ਪਾ ਸਕਦੇ ਹਾਂ। ਹੁਣ ਇਹਨੂੰ ਸਾਰੇ ਨੂੰ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ ਆ। ਇੱਧਰ ਆਪਣਾ ਜਿਹੜਾ ਤੇਲ ਉਹ ਗਰਮ ਹੋ ਗਿਆ ਸੀ, ਇਸ ਕਰਕੇ ਗੈਸ ਆਪਾਂ ਬੰਦ ਕਰਤਾ ਸੀਗਾ। ਹੁਣ ਆਪਾਂ ਚੰਗੀ ਤਰ੍ਹਾਂ ਸਾਰੇ ਨੂੰ ਇੱਦਾਂ ਕਰਕੇ ਰਲਾ ਲੈਣਾ ਆ। ਮੈਨੂੰ ਵੇਸਣ ਦੀ ਘਾਟ ਲੱਗਦੀ ਸੀ, ਇਸ ਕਰਕੇ ਮੈਂ ਥੋੜਾ ਜਿਹਾ ਵੇਸਣ ਐਡ ਕੀਤਾ ਆ। ਥੋੜਾ ਜਿਹਾ ਪਾਣੀ ਐਡ ਕਰਾਂਗੇ ਘੋਲ ਨੂੰ ਪਤਲਾ ਕਰਨ ਵਾਸਤੇ, ਕਿ ਇਹ ਘੋਲ ਜਿਹੜਾ ਆਪਣਾ ਬਹੁਤ ਸੰਘਣਾ ਆ। ਤੇ ਹੁਣ ਆਪਣਾ ਜਿਹੜਾ ਘੋਲ ਬਣ ਕੇ ਬਿਲਕੁਲ ਤਿਆਰ ਹੋ ਗਿਆ ਆਪਣਾ ਵੇਸਣ ਦਾ। ਤੇ ਹੁਣ ਆਪਾਂ ਜਿਹੜੇ ਪਕੌੜੇ ਆ ਉਹ ਕੱਢਣੇ ਸ਼ੁਰੂ ਕਰਨ ਲੱਗੇ।
ਨੂੰ ਬੈਠਾ ਸੀ। ਹਿਆਨੂ ਕੀ ਕਰਦਾ ਸੀ? ਉਂਗਲ ਨਹੀਂ ਪੁੱਤ ਮੂੰਹ ਚ ਪਾਈ ਦੀ ਸੋਹਣਿਆ। ਕੀ ਦੇਖਦਾ ਸੀ ਤੂੰ? ਟੀਵੀ ਦੇਖਦਾ ਸੀ? ਹਿਆਨ ਬਿਜ਼ੀ ਆ, ਇਸ ਕਰਕੇ ਮੈਂ ਸੋਚਿਆ ਕਿ ਜਲਦੀ ਜਲਦੀ ਪਕੌੜੇ ਬਣਾ ਲਾਂ, ਫਿਰ ਇਹਨੇ ਬਣਾਉਣ ਨਹੀਂ ਦੇਣੇ, ਆ ਜਾਣਾ ਉੱਤੇ। ਇੱਥੇ ਆਪਣੇ ਜਿਹੜੇ ਪਕੌੜੇ ਨੇ ਉਹ ਬਣ ਗਏ ਨੇ, ਇਹਨਾਂ ਨੂੰ ਹੁਣ ਆਪਾਂ ਕੱਢ ਲਾਂਗੇ। ਹੁਣ ਵਿੱਚੋਂ ਤੇਲ ਸਾਰਾ ਜਿਹੜਾ ਚੰਗੀ ਤਰ੍ਹਾਂ ਛਾਣ ਲਈਏ। ਤੇ ਪੁੱਤ ਮੰਮਾ ਪਕੌੜੇ ਬਣਾਉਂਦੀ ਪਈ ਆ, ਹਿਆਨ ਨੇ ਖਾਣੇ ਆ ਨਾ, ਮੰਮਾ ਆਉਂਦੀ ਆ ਫਿਰ ਸੋਹਣੀਏ, ਵੇਟ ਕਰ ਲਾ, ਗਰਮ ਆ ਸਾਰਾ ਕੁਝ ਪੁੱਤ। ਚਲ ਓਕੇ ਓਕੇ ਆਉਂਦੀ, ਓਕੇ ਓਕੇ ਠੀਕ ਹੈ, ਲਾ ਦਿੰਨੀ ਫਿਸ਼ੀ, ਵੇਟ ਓਕੇ। ਦੁੱਧੂ ਪੀਣਾ ਸੀ? ਓਕੇ, ਇੱਕ ਸਾਈਡ ਤੇ ਮੈਂ ਗਰਮ ਰੱਖ ਦਿੰਨੀ ਦੁੱਧੂ ਸੋਹਣੇ ਦਾ, ਕਾੜਿਆ ਹੋਇਆ ਬਸ ਮਾੜਾ ਆ ਪੁੱਤ, ਉਹਨੂੰ ਕਰਨਾ ਆ ਦੂਸਰਾ। ਹਾਂ ਉੜਿਆ ਆਇਆ ਦੁੱਧੂ ਦਵਾਂ ਸੋਹਣੀਏ, ਕੋਸ਼ਾ ਕਰਕੇ ਦਿੰਨੀ ਗੋ। ਆ ਜਾ ਮੇਰਾ ਪੁੱਤ ਆਇਆ। ਆ ਪੂਰਾ ਆਪਾਂ ਬਸ ਨਿਕਲ ਚੱਲਿਆ ਕੱਢ ਕੇ, ਫਿਰ ਹਿਆਨ ਨੂੰ ਦੁੱਧ ਕੱਢ ਕੇ ਦੇਣਾ ਸੀਗਾ, ਉਹ ਵੀ ਆਪਾਂ ਕੱਢ ਲਈਏ, ਹੁਣ ਬਣ ਗਏ ਆ। ਇੱਦਾਂ ਕਰਕੇ ਆਪਾਂ ਸਾਰੇ ਪਕੌੜੇ ਜਿਹੜੇ ਤਿਆਰ ਕਰ ਲੈਂਦੇ ਆ। ਆ ਲੈ ਤੇਰੇ ਲਈ ਦੁੱਧੂ ਗੁੱਗੂ, ਹਨੂ ਦੁੱਧੂ ਫੜ, ਦੁੱਧੂ ਪੀ ਲਾ। ਕਹਿ thank you ਕਰਦੇ, thank you ਮਮਾ, ਕਹਿ thank you. ਬਹਿ ਕੇ ਦੇਖ ਲਾ। ਓਕੇ, ਮੰਮਾ ਪਕੌੜੇ ਕੱਢ ਕੇ ਆਉਂਦੀ ਆ, ਫਿਰ ਇੱਥੇ ਬਹਿ ਜਾ ਸੋਹਣੀਏ। ਇਹ ਇਦਾਂ ਕਰਕੇ ਗੁੱਡ ਬੇਬੀ ਹੈ ਨਾ ਤੂੰ ਮੇਰਾ। ਬਸ ਆਪਣੇ ਥੋੜੇ ਜਿਹੇ ਪਕੌੜੇ ਹੋਰ ਬਣਨੇ, ਇੰਨਾ ਕਿ ਆਪਣਾ ਜਿਹੜਾ ਆ। ਫਿਰ ਆਪਣੇ ਸਾਰੇ ਪਕੌੜੇ ਨੇ ਇਹ ਬਣ ਕੇ ਰੈਡੀ ਨੇ ਤੇ ਆਪਾਂ ਤਿਆਰ ਕਰਦੇ ਹਾਂ ਕੜੀ। ਕੜੀ ਵਾਸਤੇ ਆਪਾਂ ਗੰਢੇ, ਅਦਰਕ ਤੇ ਟਮਾਟਰ ਵਗੈਰਾ ਕੱਟ ਲਿਆ ਹੋਇਆ ਆ। ਥੋੜਾ ਲਸਣ ਮਿਰਚ ਐਡ ਕਰ ਲਾਂਗੇ। ਉਸ ਤੋਂ ਪਹਿਲਾਂ ਆਪਾਂ ਤੇਲ ਪਾਈਏ ਪਤੀਲੇ ਦੇ ਵਿੱਚ, ਓਲੀਵ ਆਇਲ ਦਾ ਤੜਕਾ ਲਾਵਾਂਗੇ ਆਪਾਂ। ਇਹ ਆਪਣਾ ਹੈਗਾ ਲਸਣ, ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਈਏ। ਕੱਟਿਆ ਹੋਇਆ ਅਦਰਕ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ। ਪਿਆਜ਼, ਵਿੱਚ ਆਪਾਂ ਜਿਹੜਾ ਟਮਾਟਰ ਆ ਉਹ ਪਾ ਦਈਏ ਨਾਲ ਹੀ, ਗੰਢਾ ਥੋੜ੍ਹਾ ਜਿਹਾ ਹੋ ਗਿਆ ਸੀਗਾ, ਮਿਕਸ ਕਰ ਲਈਏ। ਇਹਦੇ ਵਿੱਚ ਹੀ ਆਪਾਂ ਥੋੜ੍ਹਾ ਜਿਹਾ ਲੂਣ ਪਾ ਦਈਏ, ਇੱਕ ਚਮਚਾ ਨਮਕ, ਇੱਕ ਚਮਚਾ ਥੋੜ੍ਹਾ ਵੱਧ, ਤੇ ਡੇਢ ਕੁ ਚਮਚਾ ਪਾ ਦਿਓ। ਬਾਕੀ ਆਪਦੀ ਤੁਸੀਂ ਸਬਜ਼ੀ ਦੇ ਅਕੋਰਡਿੰਗ ਹੀ ਪਾਓਗੇ ਕਿੰਨੀ ਕੁ ਤੁਸੀਂ ਬਣਾਉਣੀ ਹੈ। ਇੱਕ ਚਮਚਾ ਹਰੀ ਮਿਰਚ ਦਾ, ਇੱਕ ਚਮਚਾ ਹਲਦੀ ਦਾ, ਸਾਰੇ ਨੂੰ ਮਿਕਸ ਕਰ ਲਓ। ਇੱਕ ਕੌਲੀ ਵੇਸਣ ਦੀ ਲਈ ਆ ਤੇ ਇਹਦੇ ਵਿੱਚ ਹੁਣ ਆਪਾਂ ਜਿਹੜਾ ਦਹੀਂ ਐਡ ਕਰ ਲਾਂਗੇ। ਦਹੀਂ ਆਪਾਂ ਇੱਕ ਘੰਟਾ ਰੱਖ ਦਿੱਤਾ ਸੀ ਪਹਿਲੇ ਫਰਿੱਜ ਚੋਂ ਕੱਢ ਕੇ ਬਾਹਰ ਕਿ ਚੰਗੀ ਤਰ੍ਹਾਂ ਖੱਟਾ ਹੋ ਜਾਵੇ, ਤੇ ਆਪਣਾ ਜਿਹੜਾ ਦਹੀਂ ਆ ਉਹ ਬਿਲਕੁਲ ਖੱਟਾ ਹੋ ਗਿਆ। ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਫਿਰ ਆਪਣੀ ਜਿਹੜੀ ਕਰਿਆਟੀ ਬਣ ਕੇ ਤਿਆਰ ਹੋ ਜੂਗੀ। ਜਿਹੜੀ ਕਰਿਆਟੀ ਬਣ ਕੇ ਤਿਆਰ ਹੋ ਗਈ, ਪਰ ਇੱਥੇ ਧਿਆਨ ਰੱਖਣਾ ਕਿ ਕੋਈ ਵੀ ਆਪਣੀ ਜਿਹੜੀ ਫੁੱਟੀ ਨਾ ਬਣੇ, ਲਗਾਤਾਰ ਹਿਲਾਉਂਦੇ ਰਹਿਣਾ। ਤੇ ਹੁਣ ਆਪਾਂ ਜਿਹੜਾ ਤੜਕਾ ਤਿਆਰ ਹੋਇਆ ਸੀ ਉਹਦੇ ਵਿੱਚ ਆਪਾਂ ਜਿਹੜੀ ਕਰਿਆਟੀ ਆ ਉਹ ਆਪਾਂ ਇੱਦਾਂ ਪਾ ਲਾਂਗੇ ਸਾਰੇ। ਇੱਥੇ ਪਾਣੀ ਦੀ ਹੈਲਪ ਨਾਲ ਇਹਨੂੰ ਸਾਰੇ ਨੂੰ ਮਿਕਸ ਕਰ ਲਾਂਗੇ। ਆਪਾਂ ਹਿਲਾ ਲੈਂਦੇ ਹੁਣ। ਤੇ ਇੱਧਰ ਮੈਨੂੰ ਜਿੰਨੀ ਲੋੜ ਸੀ ਪਾਣੀ ਦੀ ਮੈਂ ਐਡ ਕਰ ਲਿਆ। ਇਹਨੂੰ ਥੋੜ੍ਹਾ ਜਿਹਾ ਰਿੰਨ ਲਈਏ ਪਾਣੀ ਨੂੰ, ਜਿਹਦੇ ਨਾਲ ਆਪਣੀ ਥੋੜ੍ਹੀ ਜਿਹੀ ਸੰਘਣੀ ਹੋਵੇ। ਫਿਰ ਆਪਾਂ ਵਿੱਚ ਪਾਣੀ ਹੋਰ ਐਡ ਕਰਦੇ ਜਾਵਾਂਗੇ ਤੇ ਇਹਨੂੰ ਕਾੜਦੇ ਜਾਵਾਂਗੇ। ਚੰਗੀ ਤਰ੍ਹਾਂ ਕਾੜਨ ਤੋਂ ਬਾਅਦ ਲੂਣ ਮਿਰਚ ਚੈੱਕ ਕਰਾਂਗੇ ਤੇ ਪਿੱਛੋਂ ਆਪਾਂ ਪਕੌੜੇ ਐਡ ਕਰ ਦਾਂਗੇ। ਆਪਣੀ ਕੜੀ ਜਿਹੜੀ ਬਣ ਕੇ ਤਿਆਰ। ਤੇ ਆਪਣੀ ਹੁਣ ਜਿਹੜੀ ਕੜੀ ਉਹ ਸੰਘਣੀ ਹੋ ਗਈ। ਆਪਾਂ ਇਹਦੇ ਵਿੱਚ ਹੁਣ ਜਿਹੜੇ ਪਕੌੜੇ ਸੀਗੇ ਉਹ ਸਾਰੇ ਐਡ ਕਰ ਲਾਂਗੇ। ਜੇ ਆਪਾਂ ਨੂੰ ਘੱਟ ਲੱਗਦੇ ਆ ਤੇ ਆਪਾਂ ਇਹਦੇ ਵਿੱਚ ਪਕੌੜੇ ਜਿਹੜੇ ਆ ਕੜੀ ਵਿੱਚ ਹੋਰ ਪਾ ਲਾਂਗੇ। ਥੋੜ੍ਹੇ ਜਿਹੇ ਆਪਾਂ ਪਕੌੜੇ ਹੋਰ ਪਾ ਲੈਂਦੇ ਆ, ਤਿੰਨ ਚਾਰ। ਇੱਦਾਂ ਨਾ ਇਹਨਾਂ ਨੂੰ ਛੋਟੇ ਛੋਟੇ ਪੀਸ ਕਰ ਲੈਣਾ ਆ। ਤੇ ਆਪਾਂ ਇੱਦਾਂ ਪੰਜ ਸੱਤ ਮਿੰਟ ਚੰਗੀ ਤਰ੍ਹਾਂ ਕਾੜ ਲੈਂਦੇ ਆ ਤੇ ਫਿਰ ਆਪਣੀ ਜਿਹੜੀ ਕੜੀ ਬਣ ਕੇ ਤਿਆਰ ਆ। ਬਸ ਸ਼ਾਮ ਨੂੰ ਆਪਾਂ ਫਿਰ ਚੌਲ ਬਣਾਵਾਂਗੇ। ਨਾ ਮਸਾਲਾ ਰਹਿ ਗਿਆ ਸੀਗਾ ਐਡ ਕਰਨ ਵਾਲਾ, ਉਹ ਆਪਾਂ ਹੁਣ ਵਿੱਚ ਰਲਾ ਦਈਏ ਮਸਾਲਾ ਵੀ ਤੇ ਗੈਸ ਕਰੀਏ ਬੰਦ। ਇਹਨੂੰ ਆਪਾਂ ਹੁਣ ਇੱਕ ਹਿਸਾਬ ਦਾ ਦਸ ਮਿੰਟ ਤੱਕ ਕਾੜ ਲਿਆ ਆ। ਕੜ੍ਹੀ ਆਪਣੀ ਬਿਲਕੁਲ ਰੈਡੀ ਆ ਤਿਆਰ ਹੋ ਕੇ। ਗੈਸ ਕਰੀਏ ਬੰਦ।
ਚੌਲ ਬਣਾਉਣ ਲੱਗੇ ਹਾਂ। ਚੌਲਾਂ ਵਾਸਤੇ ਸਭ ਤੋਂ ਪਹਿਲਾਂ ਆਇਲ ਪਾਵਾਂਗੇ ਥੋੜ੍ਹਾ ਜਿਹਾ ਕਰਕੇ ਵਿੱਚ, ਫਿਰ ਆਪਾਂ ਅਦਰਕ ਪਾਵਾਂਗੇ। ਆਇਲ ਹੋ ਗਿਆ ਸੀ, ਭੁੰਨ ਲਈਏ। ਗੰਢਾ ਪਾ ਦੇਣਾ ਆ, ਇਹਨੂੰ ਹਿਲਾ ਦਈਏ। ਚਮਚਾ ਜੀਰੇ ਦਾ, ਇੱਕ ਚਮਚ ਨਮਕ। ਤੜਕਾ ਆਪਾਂ ਭੁੰਨ ਲਿਆ ਸੀਗਾ। ਆਪਾਂ ਇਹਦੇ ਵਿੱਚ ਦੋ ਗਲਾਸ ਜਿਹੜੇ ਆ ਉਹ ਆਪਾਂ ਪਾਣੀ ਦੇ ਪਾ ਲੈਣੇ ਆ। ਚੌਲ ਆ ਉਹ ਇੱਕ ਗਲਾਸ ਆ। ਹੁਣ ਆਪਾਂ ਇਸੇ ਪਾਣੀ ਦੇ ਵਿੱਚ ਚੌਲ ਜਿਹੜੇ ਆਪਾਂ ਪਾ ਲਾਂਗੇ। ਆਪਾਂ ਹਿਲਾ ਲੈਂਦੇ ਆ, ਹਿਲਾ ਕੇ ਤੇ ਇਹਨੂੰ ਢੱਕ ਦਈਏ ਥੋੜ੍ਹੇ ਟਾਈਮ ਲਈ। ਭਾਫ ਦੇ ਨਾਲ ਜਿਹੜੇ ਆਪਣੇ ਜਿਹੜੇ ਚੌਲ ਆ ਉਹ ਬਣ ਜਾਣਗੇ। ਇੱਧਰ ਆਪਣੇ ਚੌਲ ਵੀ ਬਣ ਕੇ ਰੈਡੀ ਹੋ ਗਏ ਆ। ਕੀ ਕਰਦਾ ਸੀ? ਸਫਾਈ ਕਰਦਾ ਸੀ? ਇਹ ਥੋੜਾ ਗੁੱਗੂ ਇੱਥੇ ਪਾਈ ਦੀ ਪਿਆ, ਦੇਖ ਤਾਂ।
Uh-oh.
ਓ ਓ ਕਰਦੇ ਸਫਾਈ। ਅੱਛਾ, ਇਹ ਵੀ ਪਤਾ ਬੁਰਸ਼ ਨਾਲ ਇਦਾਂ ਇਦਾਂ ਸਾਫੀ ਕਰਨੀ ਆ। ਚਾ ਜੀ, ਡਨ।
Nush.
Done.
Uh-oh.
ਓ ਓ
Chi.
ਇਹ ਸਾਫ ਹੀ ਆ, ਮਕਾ ਦੇਣਾ ਤੂੰ ਤੇ ਡੈਡੀ ਤੋਂ ਗਾਲਾਂ ਖਾਣੀਆਂ ਐ ਸੋਹਣਿਆ। ਸੀ ਦਿਆ ਲੱਗਦੇ ਆ।
Wow.
Wow, ਲਿਸ਼ਕ ਆਇਆ ਸੀ। ਨਾਈਸ।
E.
ਚਾਜੀ ਨਹੀਂ ਨਹੀਂ, ਦੰਦਾਂ ਤੇ ਨਹੀਂ। No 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 no. Yes. ਹੁਣ ਮੁਕਾ ਦੇਣਾ ਤੇ ਡੈਡੀ ਤੋਂ ਗਾਲਾਂ ਪੈਣੀਆਂ। ਮਾਨਛੋ ਚੁੰਡੀ ਲਾ ਯਾਰ, ਮੰਮਾ ਦੇ ਚੁੰਡੀ ਲਾ ਦੇ। ਮੇਰੇ ਵਾਲ ਖੁੱਲੇ, ਇੱਥੇ ਲਾ ਦੇ, ਇੱਥੇ ਲਾ ਦੇ। ਉਹ ਖੜਾ ਹੋ ਕੇ ਲਾ ਦੇ, ਖੜਾ ਹੋ ਕੇ ਲਾ ਦੇ। ਇਦਾਂ ਸਾਰੇ ਵਾਲ ਬੰਨ੍ਹ ਦੇ ਸੋਹਣੀਏ।
I.
ਮੰਮਾ ਦੇ ਨਾ ਇਦਾਂ ਸਾਰੇ ਵਾਲ ਬੰਨੇ ਬੰਨ ਦੇ। ਓਕੇ, ਆ ਕੀ ਕੀਤਾ ਏਦਾਂ? ਇਹ ਕਿੱਦਾਂ ਗੁੱਗੂ?
Huh?
ਚੁੰਡੀ ਤੇ ਲਾਈ ਨਹੀਂ, ਚੁੰਡੀ ਵੀ ਲਾ ਦੇ। ਚੁੰਡੀ ਮੰਮਾ ਕਿੱਦਾਂ ਲਾਉਂਦੀ ਆ? ਵੀ ਲਾ ਨਾ ਉੱਤੇ ਕਲੱਚਰ ਫੜ। ਇਹ ਕੀ ਕੀਤਾ? ਚੱਲ ਲਾ ਦੇ ਹੁਣ ਹੇਅਰ ਸਟਾਈਲ ਬਣਾ ਕੇ ਸੋਹਣਾ ਜਿਹਾ। ਜਲਦੀ ਇਹ ਲਾ ਦੇ ਮੰਮਾ ਦੇ। ਹਾਂ, ਏਦਾਂ ਇੱਥੇ ਏਦਾਂ ਕਰਕੇ ਇੱਥੇ ਲਾ ਦੇ ਇੱਥੇ। ਤੇ ਗਾਇਜ਼, ਅੱਜ ਦੀ ਵੀਡੀਓ ਵਿੱਚ ਆਪਾਂ ਬਣਾਈ ਸੀ ਕੜੀ ਚੌਲ। ਬਣਾਈ ਤਾਂ ਰਾਤੀ ਸੀ, ਅੱਜ ਤਾਂ ਨੈਕਸਟ ਡੇ ਆ। ਨੈਕਸਟ ਡੇ ਦਾ ਹੈਗਾ ਆ ਦੁਪਹਿਰ ਦਾ ਸਮਾਂ ਤੇ ਵਧੀਆ ਬਣੀ ਸੀਗੀ। ਰੋਟੀ ਪਾਣੀ ਤਾਂ ਖਾ ਲਿਆ ਸੀਗਾ, ਉਹ ਵੀਡੀਓ ਅਸੀਂ ਨਹੀਂ ਸ਼ੇਅਰ ਕਰ ਸਕੇ।
ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਪ੍ਰੈਸ ਕਰਿਓ ਤੇ ਆਪਾਂ ਫਿਰ ਮਿਲਾਂਗੇ ਕੱਲ ਨੂੰ ਨਵੀਂ ਵੀਡੀਓ ਦੇ ਨਾਲ। ਹਨਾ ਹਿਆਨ? ਯੈਸ ਹਿਆਨ, ਬਾਏ ਕਰ ਦੋ, ਬਾਏ। ਟੀਵੀ 'ਚ ਬਿਜ਼ੀ ਹੋਇਆ ਹੋਇਆ। ਓਕੇ ਗਾਇਜ਼, ਆਪਾਂ ਫਿਰ ਕੱਲ ਨੂੰ ਮਿਲਦੇ ਆਂ ਅਗਲੀ ਵੀਡੀਓ ਦੇ ਨਾਲ। ਹਾਏ, ਨੋ ਬੇਬੀ, ਨੋ ਹਿਆਨ, ਨੋ। ਬਾਏ ਕਰਦੇ ਸਾਰਿਆਂ ਨੂੰ, ਬਾਏ। ਹਾਏ, ਏਦਾਂ ਕਰਦੇ। ਆਏ ਹਾਏ ਸੋਹਣਿਆ। ਚਲੋ ਮਿਲਦੇ ਗਾਇਜ਼ ਆਪਾਂ ਕੱਲ ਨੂੰ। ਕਿਸ਼ੀ ਕਰਦੇ ਮੰਮਾ ਦੇ। ਹਾਏ ਕਿਸ਼ੀ, ਕਿਸ਼ੀ ਮੰਮਾ ਦੇ। <laughs> ਓਕੇ।